ਲੈ ਤੂੰ ਫੜ ਡੰਮਿਆ ਬੁੱਥਾ ਬੁੜੇ ਦਾ।
ਪੁੱਤ, ਅੱਜ ਤੇਰਾ ਡੈਡੀ ਨਹੀਂ ਆਇਆ?
ਉਹਨੇ ਬਾਪੂ ਕਿਤੇ ਜਾਣਾ ਸੀਗਾ।
ਚੱਲ ਚੱਲ, ਕੋਈ ਨਾ।
ਬਾਪੂ, ਅਸੀਂ ਨੇ ਤਾਂ ਮਟਰ ਪਨੀਰ ਬਣਾਇਆ ਗਾ, ਤੈਨੂੰ ਚਾਰ ਨਾਲ ਰੋਟੀ ਭੇਜਤੀ।
ਓਏ ਕੋਈ ਨਹੀਂ ਪੁੱਤ, ਓਏ ਸਬਜ਼ੀ ਘੱਟ ਹੋਊਗੀ, ਕੋਈ ਨਾ, ਜਾ ਖਾ ਲਾ ਰੋਟੀ ਜਾ ਕੇ ਤੂੰ ਵੀ।
ਲਿਆ ਪ੍ਰੀਤ, ਰੋਟੀ ਲਿਆ ਬਈ। ਲੈ ਪੁੱਤ, ਰੋਟੀ ਖਾ ਲੈ ਤੂੰ ਵੀ। ਹੂੰ, ਲੈ ਫੜ।
ਪਾਣੀ ਤੁਹਾਨੂੰ ਕਿਉਂ ਕੋ ਲੈ ਕੇ ਦੇਵਾਂ? ਦਾਲ ਚ ਪਾਵਾਂ ਤੁਹਾਡੀ ਚ?
ਨਾ ਬਸ, ਬਹੁਤ ਆ, ਠੀਕ ਹੈ।
ਮੰਮੀ, ਆਪਾਂ ਨੇ ਤਾਂ ਬਾਪੂ ਨੂੰ ਚਾਰ ਨਾਲ ਰੋਟੀ ਦੇ ਦਿੱਤੀ, ਆਪਾਂ ਆਪਾਂ ਮਟਰ ਪਨੀਰ ਨਾਲ ਖਾਂਦੇ ਆ।
ਬਜ਼ੁਰਗਾਂ ਦਾ ਮਿਹਦਾ ਕਮਜ਼ੋਰ ਹੋ ਜਾਂਦਾ ਹੈ, ਇਸ ਕਰਕੇ ਆਪਾਂ ਉਹਨਾਂ ਨੂੰ ਚਾਰ ਨਾਲ ਰੋਟੀ ਦਿੱਤੀ ਹੈ, ਆਪਾਂ ਨੂੰ ਜ਼ਿਆਦਾ ਖੁਰਾਕ ਦੇ ਨਹੀਂ ਸਕਦੇ।
ਮੰਮੀ, ਜਦੋਂ ਨਾ ਤੁਸੀਂ ਬੁੜੇ ਹੋ ਗਏ, ਮੈਂ ਵੀ ਤੁਹਾਨੂੰ ਚਾਰ ਨਾਲ ਰੋਟੀ ਦਿਆ ਕਰੂੰਗਾ।
ਤੂੰ ਜਾ ਕੇ ਖੇਡ। ਸੁਣ ਲਈ ਤਾਂ ਏਕਮ ਦੀ ਗੱਲ? ਜਦੋਂ ਆਪਾਂ ਬਜ਼ੁਰਗ ਹੋ ਗਏ, ਆਪਾਂ ਨੂੰ ਵੀ ਰੋਟੀ ਚਾਰ ਨਾ ਦਿਆ ਕਰੂਗਾ।
ਗੱਲ ਤਾਂ ਜੀ ਤੁਹਾਡੀ ਜਮਾ ਸਹੀ ਹੈ। ਬੱਚੇ ਜਿਹੜਾ ਕੁਝ ਦੇਖਦੇ ਨੇ, ਵੱਡੇ ਹੋ ਕੇ ਉਹੀ ਕਰਦੇ ਨੇ। ਤੁਸੀਂ ਰੋਟੀ ਬਾਅਦ ਚੋਂ ਖਾਇਓ। ਆਪਾਂ ਤੋਂ ਤਾਂ ਬਹੁਤ ਵੱਡੀ ਗਲਤੀ ਹੋ ਗਈ। ਚਲੋ ਆਪਾਂ ਬਾਪੂ ਜੀ ਨੂੰ ਕੋਠੀ 'ਚ ਲੈ ਕੇ ਆਉਂਦੇ ਹਾਂ।
ਚੱਲ ਫਿਰ।
ਇਹਨਾਂ ਨੂੰ ਕੀ ਹੋ ਗਿਆ ਅੱਜ?
ਬਾਪੂ ਜੀ, ਬਹਿ ਜਾਓ। ਤੈਨੂੰ ਲੈਣ ਆਇਆ ਉੱਥੇ ਅੰਦਰ, ਚੱਲ ਕੋਠੀ 'ਚ, ਉਰੇ ਠੀਕ ਨਹੀਂ ਰਹਿੰਦਾ ਤੂੰ।
ਓਏ ਉਰੇ ਉਹ ਠੀਕ ਆ ਪੁੱਤ ਮੈਂ ਆ, ਨਾਲੇ ਮਾਲ ਪਸ਼ੂ ਦੀ ਰਾਖੀ ਆ।
ਨਹੀਂ ਨਹੀਂ ਬਾਪੂ ਜੀ, ਨਹੀਂ ਨਹੀਂ ਬਾਪੂ ਜੀ, ਤੁਸੀਂ ਘਰੇ ਚੱਲੋ। ਸਾਡੇ ਤੋਂ ਹੋ ਗਈ ਗਲਤੀ, ਮੈਂ ਆਪਦੇ ਕੀਤੇ ਤੇ ਬਹੁਤ ਸ਼ਰਮਿੰਦਾ। ਸਾਡੇ ਤੇ ਵੀ ਸਮਾਂ ਆਊਗਾ, ਅਸੀਂ ਵੀ ਬਜ਼ੁਰਗ ਹੋਵਾਂਗੇ।
ਓਏ ਓਏ, ਕੋਈ ਗਲਤੀ ਨਹੀਂ ਭਾਈ। ਓਏ ਲੱਖੇ।
ਵੀਰ ਸਿੰਘ ਸੌਖਾ ਇਹ ਤਾਂ ਸਾਰੇ ਪਰਿਵਾਰ ਬੈਠਾ ਇੱਥੇ।
ਆ ਜਾਓ ਚਾਚਾ ਜੀ, ਆ ਜਾਓ।
ਓਏ, ਸਤਿ ਸ੍ਰੀ ਅਕਾਲ ਬਾਈ ਜੀ।
ਹੋ- ਹੋਰ ਪਾਲੇ, ਕੀ ਹਾਲ ਹੈ ਤੇਰਾ? ਸਤਿ ਸ੍ਰੀ ਅਕਾਲ, ਕਿਵੇਂ ਠੀਕ?
ਹੋਰ ਮੰਗਣਾ ਠੀਕ ਆ?
ਕੀ ਹਾਲ ਹੈ ਬਾਈ? ਠੀਕ ਆ ਵੀਰੇ।
ਹੋਰ ਪਾਲੇ, ਲੱਖਾਂ ਕਿਵੇਂ ਸਰਾਣੇ ਬੈਠਾ ਜੀ, ਕਿਸੇ ਠੀਕ ਹੈ ਤੇਰੀ?
ਓਏ ਹਾਂ ਬਾਈ, ਆਹ, ਏਸੇ ਨੂੰ ਪੁੱਛ ਲੈ ਕਿਉਂ ਸਰਾਣੇ ਬੈਠਾ ਅੱਜ ਇਹ।
ਚਾਚਾ ਜੀ, ਅਸੀਂ ਬਾਪੂ ਜੀ ਨੂੰ ਲੈਣ ਆਇਆ ਕੋਠੀ ਚ ਅੰਦਰ।
ਹਾਂ।
ਸਾਤੋਂ ਹੋ ਗਈ ਗਲਤੀ, ਅਸੀਂ ਇਹਦੀ ਸੇਵਾ ਕਰਾਂਗੇ। ਇਹਨੂੰ ਕਹੋ ਸਾਡੇ ਨਾਲ ਅੰਦਰ ਚੱਲੇ ਕੋਠੀ।
ਠੀਕ ਹੈ ਪਾਲਾ ਸਿਆ, ਮੇਰੀ ਗੱਲ ਸੁਣ, ਤੂੰ ਆ ਮੇਰਾ ਦੋਸਤ ਆ। ਸੁਣ, ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ, ਉਹਨੂੰ ਭੁੱਲਿਆ ਨਾ ਜਾਣੋ, ਠੀਕ ਹੈ? ਉੱਠ ਚੱਲ ਚੱਲ ਕੋਠੀ ਚੱਲ, ਬੱਚੇ ਲਿਆਣਾ, ਚੱਲ ਖੜਾ ਹੋ ਚੱਲ।
ਉੱਠ ਬਾਈ ਜੀ, ਉੱਠ। ਉੱਠ ਬਾਈ ਜੀ, ਉੱਠ।